ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਅਸੀਂ ਬਣਾ ਰਹੇ ਹਾਂ ਬਿਨਾ ਆਟਾ ਗੁੰਨੇ ਤੇ ਬਿਨਾ ਇਸ ਨੂੰ ਵੇਲੇ ਬਹੁਤ ਹੀ ਵਧੀਆ ਰੋਟੀ। ਇਹ ਰੋਟੀ ਜਿਹੜੀ ਆ ਬਿਲਕੁਲ ਮੁਲਾਇਮ ਤੇ ਸੌਫਟ ਬਣ ਕੇ ਤਿਆਰ ਹੋਏਗੀ ਤੇ ਇਸ ਰੋਟੀ ਨੂੰ ਬਿਨਾ ਆਟਾ, ਬਿਨਾ ਮੈਦੇ ਦੇ ਬਣਾਇਆ ਹੈ। ਲੋ ਜੀ, ਸਟਾਰਟ ਕਰਦੇ ਹਾਂ। ਸਭ ਤੋਂ ਪਹਿਲਾਂ ਅਸੀਂ ਬਾਉਲ ਦੇ ਵਿੱਚ ਲੈ ਲਵਾਂਗੇ ਇੱਕ ਕੱਪ ਸੂਜੀ। ਸੂਜੀ ਤੁਸੀਂ ਜਿਹੜੀ ਮਰਜ਼ੀ ਯੂਜ਼ ਕਰ ਸਕਦੇ ਹੋ। ਤੇ ਹੁਣ ਇਹਦੇ ਨਾਲ ਹੀ ਜਿੰਨੀ ਅਸੀਂ ਸੂਜੀ ਲਈ ਹੈ, ਉਹਦਾ ਅੱਧ ਅਸੀਂ ਦਹੀਂ ਲੈ ਲੈਣਾ ਹੈ। ਜੀ ਹਾਂ, ਦਹੀਂ ਦੇ ਨਾਲ ਜਿਹੜੀ ਰੋਟੀ ਹੈ ਨਾ, ਬਹੁਤ ਸੌਫਟ ਬਣ ਕੇ ਤਿਆਰ ਹੁੰਦੀ ਹੈ। ਤੇ ਇਹਦੇ ਨਾਲ ਮੈਂ ਥੋੜਾ ਜਿਹਾ ਕਾਲਾ ਨਮਕ ਐਡ ਕੀਤਾ ਹੈ, ਜੇ ਤੁਸੀਂ ਸਕਿਪ ਕਰਨਾ ਚਾਹੋ ਕਰ ਸਕਦੇ ਹੋ। ਤੇ ਹੁਣ ਥੋੜਾ ਥੋੜਾ ਕਰਕੇ ਅਸੀਂ ਪਾਣੀ ਐਡ ਕਰਨਾ ਹੈ, ਕਿਉਂਕਿ ਜੇ ਅਸੀਂ ਇਕੱਠਾ ਪਾਣੀ ਐਡ ਕਰਦੇ ਆ ਤੇ ਲੰਪਸ ਬਣਨੇ ਸਟਾਰਟ ਹੋ ਜਾਂਦੇ ਆ। ਇਸ ਕਰਕੇ ਥੋੜਾ ਥੋੜਾ ਪਾਣੀ ਐਡ ਕਰਕੇ ਬਹੁਤ ਹੀ ਵਧੀਆ ਘੋਲ ਜਿਹਾ ਬਣਾ ਕੇ ਰੈਡੀ ਕਰ ਲਵਾਂਗੇ। ਤੇ ਜਦੋਂ ਸੂਜੀ ਦਾ ਘੋਲ ਬਣ ਕੇ ਰੈਡੀ ਹੋ ਜਾਏ ਤੇ ਇਸ ਨੂੰ ਤੁਸੀਂ ਪੰਦਰਾਂ ਜਾਂ ਵੀਹ ਮਿੰਟ ਸਾਈਡ ਤੇ ਰੱਖ ਦੇਣਾ ਹੈ। ਜਿਵੇਂ ਆਟਾ ਗੁੰਨਣ ਤੋਂ ਬਾਅਦ ਅਸੀਂ ਥੋੜਾ ਚਿਰ ਸਾਈਡ ਤੇ ਰੱਖ ਦਿੰਦੇ ਆ ਨਾ, ਤਾਂ ਬਿਲਕੁਲ ਉਸੇ ਤਰ੍ਹਾਂ ਹੀ ਇਹਨੂੰ ਵੀ ਰੱਖਣਾ ਹੈ। ਹੁਣ ਦਸ ਪੰਦਰਾਂ ਮਿੰਟ ਹੋ ਗਏ ਆ ਤੇ ਇਸ ਨੂੰ ਆਪਾਂ ਸੂਜੀ ਦੇ ਘੋਲ ਨੂੰ ਆਪਾਂ ਟ੍ਰਾਂਸਫਰ ਕਰਨਾ ਹੈ ਗ੍ਰਾਈਂਡਰ ਜਾਰ ਦੇ ਵਿੱਚ। ਤੇ ਇਹਦੇ ਨਾਲ ਹੀ ਅੱਧਾ ਕੱਪ ਅਸੀਂ ਐਡ ਕਰ ਦੇਣਾ ਹੈ ਵੇਸਣ ਦਾ। ਵੇਸਣ ਪਾਉਣ ਦੇ ਨਾਲ ਜਿਹੜੇ ਰੋਟੀ ਹੈ ਨਾ, ਬਹੁਤ ਜ਼ਿਆਦਾ ਟੇਸਟੀ ਬਣਦੀ ਹੈ। ਤੇ ਉਸ ਤੋਂ ਬਾਅਦ ਅਸੀਂ ਗ੍ਰਾਈਂਡਰ ਜਾਰ ਦਾ ਢੱਕਣ ਲਗਾ ਕੇ ਇਸ ਨੂੰ ਪਤਲਾ ਜਿਹਾ ਇੱਕ ਬੈਟਰ ਬਣਾ ਕੇ ਰੈਡੀ ਕਰ ਲੈਣਾ ਹੈ। ਤੇ ਤੁਸੀਂ ਬੈਟਰ ਜਿਹੜਾ ਉਹਦੀ ਕੰਸਿਸਟੈਂਸੀ ਚੈੱਕ ਕਰ ਸਕਦੇ ਹੋ, ਬਹੁਤ ਹੀ ਵਧੀਆ ਬਣ ਕੇ ਤਿਆਰ ਹੋਇਆ ਹੈ। ਤੇ ਹੁਣ ਤੁਸੀਂ ਤਵਾ ਜਾਂ ਫਰਾਈ ਪੈਨ ਕੁਝ ਵੀ ਲੈ ਲਓ, ਮੈਂ ਇੱਥੇ ਫਰਾਈ ਪੈਨ ਦਾ ਯੂਜ਼ ਕੀਤਾ ਹੈ। ਤੇ ਉਸ ਤੋਂ ਬਾਅਦ ਅਸੀਂ ਦੋ ਕੁ ਕੜਛੀਆਂ ਇਹਦੇ ਉੱਪਰ ਜਿਹੜਾ ਘੋਲ ਉਹ ਪਾ ਦੇਣਾ ਇਸ ਤਰੀਕੇ ਨਾਲ, ਤੇ ਥੋੜਾ ਚਿਰ ਇਸ ਨੂੰ ਸਿਮ ਗੈਸ ਤੇ ਇਸ ਤਰੀਕੇ ਨਾਲ ਸੇਕ ਲਵਾਉਣਾ ਹੈ। ਜਦੋਂ ਵੀ ਅਸੀਂ ਸਿਮ ਗੈਸ ਤੇ ਰੋਟੀ ਬਣਾਉਣੀ ਨਾ, ਬਹੁਤ ਹੀ ਵਧੀਆ ਬਣ ਕੇ ਰੈਡੀ ਹੁੰਦੀ ਹੈ। ਤੁਸੀਂ ਹੁਣ ਇਹ ਦੇਖ ਸਕਦੇ ਹੋ ਕਿ ਇਹ ਬਿਲਕੁਲ ਵੀ ਚਿਪਕਿਆ ਨਹੀਂ ਹੈ। ਤੇ ਇੱਕ ਸਾਈਡ ਤੋਂ ਮੈਂ ਦੂਸਰੇ ਸਾਈਡ ਪਲਟਾ ਦਿੱਤਾ ਹੈ ਤੇ ਹਲਕਾ ਜਿਹਾ ਇਹਦੇ ਉੱਪਰ ਘਿਓ ਵੀ ਲਗਾ ਦਿੱਤਾ ਹੈ। ਘਿਓ ਲਗਾਉਣ ਦੇ ਨਾਲ ਨਾ ਰੋਟੀ ਹੋਰ ਸੋਹਣੀ ਹੋ ਜਾਂਦੀ ਹੈ, ਤੇ ਇਸ ਲਈ ਆਪਾਂ ਘਿਓ ਜਿਹੜਾ ਬਿਲਕੁਲ ਰੱਜ ਕੇ ਲਗਾਇਆ ਹੈ। ਤੇ ਉਸ ਤੋਂ ਬਾਅਦ ਅਸੀਂ ਇਸ ਨੂੰ ਇੱਕ ਸਾਈਡ ਤੇ ਸਿੱਕ ਜਾਏ ਤਾਂ ਦੂਸਰੀ ਸਾਈਡ ਤੇ ਪਲਟਾ ਕੇ ਤੇ ਅੱਛੀ ਤਰੀਕੇ ਨਾਲ ਦੋਨਾਂ ਸਾਈਡ ਤੋਂ ਸੇਕ ਲਵਾਂਗੇ। ਇਸ ਤਰੀਕੇ ਨਾਲ ਰੋਟੀ ਬਣਾਓਗੇ ਨਾ, ਬਹੁਤ ਜ਼ਿਆਦਾ ਸਵਾਦ ਲੱਗੇਗੀ, ਤੁਹਾਡੇ ਮੂੰਹ ਦੇ ਵਿੱਚ ਸਵਾਦ ਨਹੀਂ ਜਾਏਗਾ। ਤੇ ਤੇ ਮੈਂ ਆਪਣੀ ਦਾਦੀ ਦੇ ਹੱਥ ਦੇ ਪਰਾਂਠੇ ਵੀ ਸ਼ੇਅਰ ਜ਼ਰੂਰ ਕਰਾਂਗੀ। ਉਹਨਾਂ ਦੇ ਹੱਥ ਦੇ ਪਰਾਂਠੇ ਕਿਤੇ ਰੈਸਟੋਰੈਂਟ, ਢਾਬੇ ਦੇ ਵਿੱਚ ਕਿਤੇ ਵੀ ਨਹੀਂ ਮਿਲਦੇ। ਬਹੁਤ ਹੀ ਡਿਲੀਸ਼ੀਅਸ ਜਿਹੜੇ ਪਰਾਂਠੇ ਬਣਾ ਕੇ ਤਿਆਰ ਕਰਦੇ ਸੀ। ਸੋ ਤੁਸੀਂ ਵੀ ਇਸ ਤਰੀਕੇ ਨਾਲ ਟਰਾਈ ਕਰਕੇ ਜ਼ਰੂਰ ਦੇਖਿਓ। ਰੈਸਿਪੀ ਪਸੰਦ ਆਈ ਤੇ ਵੱਧ ਤੋਂ ਵੱਧ ਸ਼ੇਅਰ ਐਂਡ ਸਬਸਕ੍ਰਾਈਬ ਚੈਨਲ ਨੂੰ ਜ਼ਰੂਰ ਕਰ ਦਿਓ।